ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ, ਨਸ਼ਾ ਤਸਕਰਾਂ ਨੂੰ ਨੱਥ ਪਾਉਣ ਲਈ ਚਲਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੰਮ੍ਰਿਤਸਰ ਦੇ ਕਈ ਇਲਾਕਿਆਂ ਵਿੱਚ ਤਿੰਨ ਸੌ ਦੇ ਕਰੀਬ ਜਵਾਨਾਂ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ। ਉਹਨਾਂ ਕਿਹਾ, ਨਸ਼ੇ ਦੇ ਧੰਦੇ ਕਰਨ ਵਾਲਿਆਂ ਖਿਲਾਫ ਪੁਲਿਸ ਵੱਲੋਂ ਬੜੀ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਸਪੈਸ਼ਲ ਡੀਜੀਪੀ ਰੇਲਵੇ ਸ਼ਸ਼ੀ ਪ੍ਰਭਾ ਦੁਵੇਦੀ ਵੱਲੋਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵਿਖੇ ਚੱਲ ਰਹੇ ਸਰਚ ਆਪਰੇਸ਼ਨਾਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਅਤੇ ਹੋਰ ਅਧਿਕਾਰੀ ਵੀ ਉਹਨਾਂ ਦੇ ਨਾਲ ਸਨ।
ਅਮਨ ਬਸ ਕਿਉਂ ਯਾਰ?
ਬਹੁਤ ਕੋਸ਼ਿਸ਼ ਹੋ ਰਹੀ ਹੈ। ਤੁਹਾਨੂੰ ਹੁਣ ਤੱਕ ਤੋਂ ਕਮਿਸ਼ਨਰ ਸਾਹਿਬ ਨੇ ਦੱਸ ਹੀ ਦਿੱਤਾ ਹੋਏਗਾ ਕਿ ਸਕੂਲਾਂ ਦੇ ਵਿੱਚ ਜਾ ਕੇ ਸਟੂਡੈਂਟਸ ਦੇ ਨਾਲ ਮੀਟਿੰਗ ਕਰ ਰਹੇ ਹੈ, ਉਹਨਾਂ ਨੂੰ ਪਰਸੂ ਕਰ ਰਹੇ ਹੈ, ਉਹਨਾਂ ਨੂੰ ਅਵੇਅਰ ਕਰ ਰਹੇ ਹੈ ਕਿ ਨਸ਼ਿਆਂ ਦਾ ਕੀ ਨੁਕਸਾਨ ਹੁੰਦਾ ਹੈ, ਉਹਦੇ ਤੋਂ ਕਿਸ ਤਰ੍ਹਾਂ ਬਚਣਾ ਚਾਹੀਦਾ ਹੈ।
ਭਾਈ ਨੀਮੋਸ਼ਨ ਉੱਪਰ ਕਰੋ।
ਇਹ ਤੁਹਾਨੂੰ ਪਤਾ ਹੀ ਹੋਏਗਾ। ਇਸੇ ਤਰੀਕੇ ਨਾਲ ਹੁਣ ਸਾਡਾ ਜਿਹੜਾ ਇਸ ਪੂਰੇ ਅ, ਮਹੀਨੇ ਦੇ ਦੌਰਾਨ ਜੇਲ੍ਹਾਂ ਦੇ ਵਿੱਚ ਵੀ ਜਾਣਾ ਹੈ, ਕੈਮਿਸਟ ਸ਼ਾਪ ਦੇ ਵਿੱਚ ਵੀ ਜਾਣਾ ਹੈ ਜਿੱਥੇ ਮਾੜੇ ਡਰੱਗਸ ਵਗੈਰਾ ਵੇਚੇ ਜਾ ਰਹੇ ਹੈ। ਤੋ ਇਹ ਸਾਰਾ ਕਾਰਵਾਈ ਕਰਨਾ ਹੈ, ਲੋਕਾਂ ਨਾਲ ਵੀ ਰਾਬਤਾ ਕਾਇਮ ਕਰਨਾ ਹੈ, ਮੀਟਿੰਗ ਕਰਨੀ ਹੈ। ਇਹ ਸਾਰਾ ਕੁਝ ਇਸ ਮਹੀਨੇ ਦੌਰਾਨ ਕਰਨਾ ਹੈ ਔਰ ਰੋਜ਼ ਵੀ ਕਰਨਾ ਹੈ। ਜ਼ਿਲ੍ਹਿਆਂ ਦੇ ਵਿੱਚ, ਕਮਿਸ਼ਨਰੇਟ ਦੇ ਵਿੱਚ ਰੋਜ਼ ਵੀ ਇਹ ਕੰਮ ਹੋ ਰਹਾ ਹੈ, ਲੇਕਿਨ ਕਿਸੇ ਕਿਸੇ ਦਿਨ, ਜਿਵੇਂ ਕਿ ਮੈਂ ਅੱਜ ਆਈ ਹੋਈ ਹਾਂ, ਤਾਂ ਇਸ ਤਰ੍ਹਾਂ ਕਿਸੇ ਕਿਸੇ ਦਿਨ ਥੋੜਾ ਜ਼ਿਆਦਾ ਫੋਰਸ ਦੇ ਨਾਲ ਕਰਨਾ ਹੁੰਦਾ ਹੈ। ਦੇਖੋ, ਜਿਹੜਾ ਰੀਹੈਬਿਲਿਟੇਸ਼ਨ ਵਾਲਾ ਕੰਮ ਹੈ, ਇਹ ਪੂਰੀ ਤਰੀਕੇ ਨਾਲ ਡੀਸੀ ਤੇ ਡਾਕਟਰਸ ਜਿਹੜੇ ਹੈ ਉਹਨਾਂ ਦੇ ਉੱਤੇ ਆਂਦਾ।
ਯਾਰ, ਸਾਡੇ ਕੋਲ ਫਰੇਮ ਹੈਗਾ, ਅਸੀਂ ਤੇਰੇ ਫਰੇਮ ਨੂੰ ਕੀ ਕਰਨਾ ਵਾ? ਹਨੀ, ਕੈਮਰਾ ਪਿੱਛੇ ਕਰ ਲਾ ਆਪਣਾ।
ਸਾਡਾ ਕੰਮ ਹੈ ਕਿ ਅਸੀਂ ਉਹਨਾਂ ਨੂੰ ਉੱਥੇ ਭਰਤੀ ਕਰਾ ਦਈਏ ਜੇਕਰ ਉਹ ਵਿਲਿੰਗ ਹੈ।
ਹਨੀ, ਕੈਮਰਾ ਯਾਰ, ਉਹ ਮਾਈਕ ਉੱਤੇ ਕਰੀ ਜਾਂਦੇ ਹੋ face he.
Without willingness we can't admit them.
ਯਾਰ ਉਹ
So ਸਰਕਾਰ ਨੇ ਬੜੇ ਸਾਰੇ ਰੀਹੈਬਿਲਿਟੇਸ਼ਨ ਸੈਂਟਰ ਜਿਹੜੇ ਹੈ, ਸਰਕਾਰੀ ਹੈ ਜਾਂ ਜਿਹੜੇ ਵਧੀਆ ਪ੍ਰਾਈਵੇਟ ਹੈ, ਉਹਨਾਂ ਦਾ ਕੈਪੈਸਿਟੀ ਵੀ ਵਧਾਇਆ ਹੋਇਆ ਹੈ, ਕਿਉਂਕਿ ਇਹ ਜਿਹੜਾ ਕੈਂਪੇਨ ਚਲਾਇਆ ਹੋਇਆ ਹੈ ਪੂਰੇ ਮਹੀਨੇ ਦਾ, ਇਹਦੇ 'ਚ ਜਦੋਂ ਡਰੱਗ ਡੀਲਰ ਅਸੀਂ ਫੜ ਲੈਣੇ ਹੈ ਤੋ ਲੋਕੀ ਜਿਹੜੇ ਖਾਂਦੇ ਨੇ ਉਹਨਾਂ ਨੂੰ ਘੱਟ ਮਿਲਦਾ ਹੈ ਖਾਣ ਵਾਸਤੇ, ਫਿਰ ਉਹ ਪਰੇਸ਼ਾਨ ਹੁੰਦੇ ਹੈ, ਫਿਰ ਉਹ ਆਪੇ ਉਹਨਾਂ ਦੇ ਦਿਲ ਦੇ ਵਿੱਚ ਹੁੰਦਾ ਕਿ ਛੱਡ ਹੀ ਦਈਏ।
ਆਈਡੀ ਦੇ ਉੱਤੇ ਹੀ ਆਈਡੀ, ਉਹਨੂੰ ਉੱਪਰ ਕਰ ਕਰਾਈ।
ਪੀਟੀਸੀ ਲੁਕੰਦੇ ਆ।
ਤੋ ਅੱਜ ਵੀ ਤੁਸੀਂ ਦੇਖਿਆ ਹੈ ਕਿ ਉਹ ਸਾਨੂੰ ਦੱਸਿਆ ਗਿਆ ਕਿ ਇੱਕ ਦੋ ਬੰਦੇ ਹੈ ਜਿਹੜਾ ਛੱਡਣਾ ਚਾਹੁੰਦੇ ਹੈ। ਤੋ ਜਿਸ ਤਰ੍ਹਾਂ ਤੁਹਾਨੂੰ ਕਮਿਸ਼ਨਰ ਸਾਹਿਬ ਨੇ ਦੱਸਿਆ ਹੈ ਕਿ ਡੀਸੀ ਸਾਹਿਬ ਨਾਲ ਆਲਰੇਡੀ ਗੱਲਬਾਤ ਕਰਕੇ ਕੈਪੈਸਿਟੀ ਵਧਾ ਦਿੱਤਾ ਗਿਆ ਹੈ ਰੀਹੈਬ ਸੈਂਟਰ ਦਾ।
ਹਨੀ, ਕੈਮਰਾ ਆਈ ਜਾਂਦਾ ਬਾਈ ਤੇਰਾ ਵਿੱਚ। ਕੀ ਹਾਲ ਆ ਜੀ ਯਾਰ? ਉਹ ਤੇ ਮੇਰੇ ਆਈ ਜਾਂਦਾ ਨਾ।
ਤੋ ਉੱਥੇ ਇਹਨਾਂ ਨੂੰ ਭਰਤੀ ਹੋਣਾ ਚਾਹੀਦਾ ਹੈ ਜਿਹੜੇ ਆਪ ਵਿਲਿੰਗ ਹੈ ਔਰ ਆਪਣਾ ਇਲਾਜ ਕਰਾਉਣਾ ਚਾਹੀਦਾ ਹੈ, ਤਾਂ ਜੋ ਉਹ ਨਵੇਂ ਪੰਜਾਬ ਦਾ ਅ, ਨਿਰਮਾਣ ਕਰ ਸਕੇ।